ਹਾਂਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਅੱਜ ਆਪਾਂ ਬ੍ਰਹਮ ਗਿਆਨੀ ਮਹਾਂਪੁਰਖਾਂ ਦੇ ਜੀਵਨ ਦੀ ਇੱਕ ਵਿਚਾਰਧਾਰਾ ਆਪ ਜੀਆਂ ਦੇ ਨਾਲ ਸਾਂਝੀ ਕਰਨੀ ਹੈ ਵੀ ਜਿਹੜਾ ਇੱਕ ਬ੍ਰਹਮ ਗਿਆਨੀ ਸਾਧੂ ਹੁੰਦਾ ਉਹ 24 ਘੰਟੇ ਸਵਾਸ ਸਵਾਸ ਪਰਮਾਤਮਾ ਦੇ ਨਾਮ ਦੀ ਆਰਾਧਨਾ ਕਰਦਾ ਹੈ। ਕੱਲੀ ਰਸਨਾ ਨਹੀਂ, ਉਹਦਾ ਰੋਮ ਰੋਮ 24 ਘੰਟੇ ਆਠ ਪਹਿਰ ਹਰ ਕਾ ਨਾਮ ਲੇ, ਸੱਚ ਉਪਦੇਸ਼ ਸੇਵਕ ਕੋ ਦੇ। ਤੇ ਜਦੋਂ 24 ਘੰਟੇ ਪਰਮਾਤਮਾ ਦੇ ਨਾਮ ਸਿਮਰਨ ਵਿੱਚ ਲੀਨ ਰਹਿਣ ਵਾਲੀ ਜਿਹੜੀ ਆਤਮਾ ਹੈ, ਉਹ ਪਰਮਾਤਮਾ ਦੇ ਨਾਲ ਇੱਕਮਿੱਕ ਹੋ ਜਾਂਦੀ ਹੈ। ਉਹਦੀ ਰਸਨਾ ਦੇ ਉੱਤੇ ਪਰਮੇਸ਼ਰ ਆਪ ਆ ਕੇ ਬਿਰਾਜਮਾਨ ਹੋ ਜਾਂਦਾ ਹੈ। ਪ੍ਰਭ ਜੀ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਬ੍ਰਹਮ ਗਿਆਨੀ ਦੇ ਬੋਲਾਂ ਵਿੱਚ ਇੰਨੀ ਸ਼ਕਤੀ, ਇੰਨੀ ਤਾਕਤ, ਇੰਨੀ ਪਾਵਰ ਆ ਜਾਂਦੀ ਹੈ। ਜੋ ਜੋ ਕਹੈ ਠਾਕੁਰ ਪਹਿ ਸੇਵਕ ਤਤਕਾਲ ਹੋਏ ਆਵੈ। ਜੋ ਸੇਵਕ ਇੱਕ ਵੇਰਾਂ ਰਸਨਾ ਤੋਂ ਉਚਾਰਨ ਕਰ ਦੇਵੇ ਨਾ, ਵਾਹਿਗੁਰੂ ਜੀ ਨੂੰ ਉਹਦਾ ਕੀਤਾ ਹੋਇਆ ਬਚਨ ਪੂਰਾ ਕਰਨਾ ਪੈਂਦਾ। ਇੱਕ ਵੇਰਾਂ ਇੱਕ ਮਹਾਂਪੁਰਖਾਂ ਦੇ ਸਥਾਨ ਦੇ ਉੱਤੇ, ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਦਰਖਤ ਲੱਗੇ ਹੁੰਦੇ ਨੇ, ਅੰਬਾਂ ਦਾ ਦਰਖਤ ਲੱਗਿਆ ਸੀ। ਕੁਝ ਬੱਚੇ ਅੰਬ ਤੋੜਨ ਵਾਸਤੇ ਆਏ ਤੇ ਮਹਾਂਪੁਰਖਾਂ ਨੂੰ ਕਹਿੰਦੇ, ਬਾਬਾ ਜੀ ਅਸੀਂ ਕੁਝ ਅੰਬ ਤੋੜ ਕੇ ਲੈ ਜਾਈਏ। ਮਹਾਂਪੁਰਖ ਕਹਿੰਦੇ, ਲੈ ਜਾਇਓ, ਪਹਿਲਾਂ ਥੋੜੀਆਂ ਜਿਹੀਆਂ ਇੱਟਾਂ ਚੁੱਕ ਕੇ ਅੰਦਰ ਰੱਖ ਦਿਓ। ਭਾਵ ਉਹਨਾਂ ਨੂੰ ਸੇਵਾ ਚ ਲਾਇਆ। ਉਹ ਬੱਚੇ ਆਪਣੇ ਹੱਥਾਂ ਨਾਲ ਇੱਟਾਂ ਚੁੱਕ ਕੇ 15-20 ਮਿੰਟ, ਅੱਧਾ ਘੰਟਾ ਉਹਨਾਂ ਨੇ ਲਾਇਆ ਤੇ ਜਿਵੇਂ ਜਿਵੇਂ ਮਹਾਂਪੁਰਸ਼ਾਂ ਨੇ ਦੱਸਿਆ, ਚੁੱਕ ਕੇ ਇੱਟਾਂ ਅੰਦਰ ਰੱਖ ਦਿੱਤੀਆਂ। ਤੇ ਫਿਰ ਮਹਾਂਪੁਰਸ਼ ਕਹਿੰਦੇ, ਚਲੋ ਹੁਣ ਤੁਸੀਂ ਜਿੰਨੇ ਅੰਬ ਲੈ ਕੇ ਜਾਣੇ ਨੇ ਲੈ ਜਾਓ। ਬੱਚਿਆਂ ਨੇ ਦਰਖਤ ਤੋਂ ਅੰਬ ਉਤਾਰੇ। ਜਦੋਂ ਅੰਬ ਲੈ ਕੇ ਜਾਣ ਲੱਗੇ ਮਹਾਂਪੁਰਸ਼ਾਂ ਨੂੰ ਨਮਸਕਾਰ ਕਰਕੇ, ਤਾਂ ਮਹਾਂਪੁਰਸ਼ਾਂ ਨੇ ਉਹਨਾਂ 'ਚ ਇੱਕ ਬੱਚੇ ਦਾ ਮਸਤਕ ਫੜ ਲਿਆ। ਨੌਜਵਾਨ ਬੱਚਾ ਸੀ। ਉਹਨੂੰ ਕਹਿੰਦੇ, ਬੇਟਾ ਇੱਥੇ ਆ, ਆ ਇੱਕ ਸਰੀਆ ਪਿਆ, ਇਹਨੂੰ ਮੋਢਿਆਂ ਤੇ ਚੁੱਕ ਕੇ ਅੰਦਰ ਰੱਖ ਆ।
ਉਹ ਸਰੀਏ ਦੀ ਲੈਂਥ ਸੀ ਇੱਕ, ਭਾਰੀ ਸੀ, ਉਹਨੇ ਬੜੇ ਆਰਾਮ ਦੇ ਨਾਲ ਚੁੱਕੀ, ਮੋਢੇ ਤੇ ਰੱਖੀ ਤੇ ਅੰਦਰ ਜਾ ਕੇ ਰੱਖ ਆਇਆ। ਤੇ ਬਾਹਰ ਆ ਗਿਆ, ਮਹਾਂਪੁਰਸ਼ਾਂ ਨੂੰ ਨਮਸਕਾਰ ਕਰਨ ਲੱਗਿਆ। ਮਹਾਂਪੁਰਸ਼ ਕਹਿੰਦੇ, ਤੂੰ ਸਰੀਆ ਚੁੱਕ ਕੇ ਅੰਦਰ ਰੱਖਿਆ ਆ, ਤੈਨੂੰ ਲੋਹੇ ਦੇ ਅੰਦਰ ਕੈਦ ਨਹੀਂ ਹੋਣ ਦੇਣਾ ਪਰਮਾਤਮਾ ਨੇ, ਜਾ ਤੂੰ ਲੋਹੇ ਦੇ ਅੰਦਰ ਕੈਦ ਨਹੀਂ ਹੋਏਗਾ। ਇੰਨਾ ਕਹਿ ਕੇ ਉਹਨੂੰ ਤੋਰ ਦਿੱਤਾ। ਹੁਣ ਮਹਾਂਪੁਰਸ਼ਾਂ ਦੇ ਅਨੁਭਵੀ ਵਚਨ ਹੁੰਦੇ ਨੇ, ਉਹ ਜਾਣੀ ਜਾਣ ਹੁੰਦੇ ਨੇ। ਉਹ ਬੱਚਾ ਘਰ ਆਇਆ, ਉਹਨੇ ਘਰ ਆ ਕੇ ਆਪਣੇ ਮਾਤਾ ਪਿਤਾ ਨਾਲ ਗੱਲ ਸਾਂਝੀ ਕੀਤੀ, ਪਰ ਹਲੇ ਕੋਈ ਸਮਝ ਨਹੀਂ ਸਕਿਆ ਇਸ ਖੇਡ ਨੂੰ। ਤਾਂ ਸਮਾਂ ਬੀਤਦਾ ਗਿਆ, ਉਹ ਬੱਚਾ ਨੌਜਵਾਨ ਹੋਇਆ ਤੇ ਉਹ ਬੱਚਾ ਟਰੈਕਟਰ ਲੈ ਕੇ ਜਾ ਰਿਹਾ ਤੇ ਰਸਤੇ ਦੇ ਵਿੱਚ ਕੋਈ ਵਿਅਕਤੀ ਉਹਦੇ ਟਰੈਕਟਰ ਦੇ ਹੇਠਾਂ ਆ ਕੇ ਮਰ ਗਿਆ। ਉੱਥੇ ਕਾਫੀ ਲੋਕ ਇਕੱਠੇ ਹੋ ਗਏ। ਪਹਿਲਾਂ ਤੇ ਉਹ ਲੋਕ ਗੁੱਸੇ ਵਿੱਚ ਸਨ, ਰੋਹ ਵਿੱਚ ਸਨ ਵੀ ਇਹਨੂੰ ਫੜੀਏ, ਟਰੈਕਟਰ ਤੋਂ ਉਤਾਰੀਏ, ਇਹਦੀ ਕੁੱਟਮਾਰ ਕਰੀਏ ਤੇ ਇਹਨੂੰ ਪੁਲਿਸ ਦੇ ਹਵਾਲੇ ਕਰੀਏ। ਫਿਰ ਅਚਾਨਕ ਇੱਕ ਐਸੀ ਕਲਾ ਵਰਤੀ, ਉਹਨਾਂ ਦੇ ਮਨ ਵਿੱਚ ਆਇਆ ਵੀ ਜਿਹੜਾ ਮਰਨ ਵਾਲਾ ਸੀ ਉਹ ਤੇ ਮਰ ਗਿਆ, ਇਹ ਨੌਜਵਾਨ ਬੱਚਾ ਕਿਸੇ ਦਾ, ਇਹਦਾ ਐਵੇਂ ਭਵਿੱਖ ਖਤਰੇ 'ਚ ਪੈ ਜਾਏਗਾ। ਉਹਨਾਂ ਸਾਰੇ ਪਿੰਡ ਵਾਲਿਆਂ ਨੇ ਥੋੜ੍ਹੀ ਥੋੜ੍ਹੀ ਮਾਇਆ ਇਕੱਠੀ ਕਰਕੇ ਉਹ ਜਿਹੜਾ ਵਿਅਕਤੀ ਮਰਿਆ ਸੀ ਉਹਦੇ ਪਰਿਵਾਰ ਵਾਲਿਆਂ ਨੂੰ ਦੇ ਕੇ ਗੱਲ ਉੱਥੇ ਰਫਾ ਦਫਾ ਕਰ ਦਿੱਤੀ। ਉਹ ਜਦੋਂ ਬੱਚੇ ਨੇ ਘਰ ਆ ਕੇ ਆਪਣੀ ਗੱਲਬਾਤ ਕੀਤੀ, ਨੌਜਵਾਨ ਬੱਚਾ ਸੀ, ਮਾਤਾ ਪਿਤਾ ਨੇ ਸ਼ੁਕਰਾਨਾ ਕੀਤਾ ਤੇ ਕਹਿੰਦੇ ਚਲੋ ਆਪਾਂ ਮਹਾਂਪੁਰਸ਼ਾਂ ਕੋਲ ਚੱਲ ਕੇ ਆਈਏ, ਕੋਈ ਵੱਡਾ ਸੰਕਟ ਟਲ ਗਿਆ। ਜਦੋਂ ਮਹਾਂਪੁਰਸ਼ਾਂ ਕੋਲੇ ਆਏ, ਦੂਰੋਂ ਦੇਖ ਕੇ ਬੱਚੇ ਨੂੰ ਮਹਾਂਪੁਰਸ਼ ਮੁਸਕਰਾਏ, ਕਹਿੰਦੇ ਕਿਉਂ ਵੀ, ਕਹਿੰਦੇ ਲੋਹੇ ਦੇ ਜਾਲ ਤੋਂ ਬਚ ਗਿਆ, ਲੋਹੇ ਦੀ ਕੈਦ ਤੋਂ ਬਚ ਗਿਆ ਨਾ। ਤੇ ਬੱਚੇ ਨੇ ਆ ਕੇ ਨਮਸਕਾਰ ਕੀਤੀ, ਕਹਿੰਦੇ ਮਹਾਂਪੁਰਸ਼ੋ, ਜਦੋਂ ਤੁਸੀਂ ਮੈਨੂੰ ਇਹ ਬਚਨ ਕੀਤਾ ਸੀ ਉਦੋਂ ਮੈਂ ਘਰ ਜਾ ਕੇ ਸਾਰੀ ਗੱਲ ਦੱਸੀ ਸੀ, ਪਰ ਅਸੀਂ ਸਮਝ ਨਹੀਂ ਸਕੇ। ਸੋ ਆਪ ਜੀਆਂ ਨੇ ਬੜੀ ਕਿਰਪਾ ਕੀਤੀ, ਰੱਬ ਦੇ ਪਿਆਰਿਆਂ ਨੇ, ਜੋ ਮੇਰਾ ਇਹ ਕਰਮ ਕੱਟ ਦਿੱਤਾ। ਜਿਹੜੇ ਸਾਧੂ ਮਹਾਤਮਾ ਮਹਾਂਪੁਰਸ਼ ਰੱਬ ਨਾਲ ਮਿਲੇ ਹੁੰਦੇ ਨੇ ਨਾ, ਪਰਮੇਸ਼ਰ ਦੇ ਨਾਲ ਇੱਕਮਿੱਕ ਹੋ ਜਾਂਦੇ ਨੇ, ਉਹ ਜੀ ਦਇਆ ਪ੍ਰਵਾਨ ਵਾਲੀ ਬਿਰਤੀ ਰੱਖਦੇ ਨੇ, ਜੀਵਾਂ ਤੇ ਦਇਆ ਕਰਦੇ ਨੇ, ਕਿਸੇ ਜੀਵ ਦਾ ਭਲਾ ਕਰਦੇ ਨੇ, ਕਿਸੇ ਜੀਵ ਦੇ ਉੱਤੇ ਕੋਈ ਸੰਕਟ ਹੈ ਉਹਨੂੰ ਸੁਚੇਤ ਕਰਕੇ ਸੱਚ ਦੇ ਰਾਹ ਤੇ ਪਾਉਂਦੇ ਨੇ, ਬਾਣੀ ਨਾਲ ਜੋੜਦੇ ਨੇ, ਸੇਵਾ ਨਾਲ ਜੋੜਦੇ ਨੇ ਤੇ ਇਸੇ ਤਰ੍ਹਾਂ ਉਹਦੇ ਕਰਮ ਨੂੰ ਕੱਟ ਦਿੰਦੇ ਨੇ, ਕਿਉਂਕਿ ਪਰਮਾਤਮਾ ਉਹਨਾਂ ਦੀ ਮੰਨਦਾ ਹੈ। ਸਾਧੂ ਬੋਲੇ ਸਹਿਜ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਇਸੇ ਤਰ੍ਹਾਂ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਮਹਾਂਪੁਰਖ, ਉਹ ਧੁਰ ਦਰਗਾਹੀ ਮਹਾਂਪੁਰਸ਼ ਸੀਗੇ।
ਧੁਰ ਦਰਗਾਹੀ, ਜਿਹੜੇ ਧੁਰ ਦਰਗਾਹ ਤੋਂ ਆਏ, ਤੇ ਉਹਨਾਂ ਮਹਾਂਪੁਰਸ਼ਾਂ ਨੇ ਵੀ ਕਿੰਨੇ ਜੀਵਾਂ ਦੀ ਕਲਿਆਣ ਕੀਤੀ ਹੈ, ਕਿੰਨੇ ਜੀਵਾਂ ਦੇ ਕਰਮ ਕੱਟੇ ਨੇ, ਬਾਣੀ ਨਾਲ ਜੋੜਿਆ, ਸੇਵਾ ਨਾਲ ਜੋੜਿਆ। ਹੁਣ ਵੀ ਦੇਖੋ ਸਥਾਨ ਦੇ ਉੱਤੇ ਸੇਵਾ ਨਾਲ ਜੋੜਦੇ ਨੇ ਸੰਗਤ ਨੂੰ ਮਹਾਂਪੁਰਸ਼। ਕੋਈ ਲੰਗਰ 'ਚ ਸੇਵਾ ਕਰਦਾ, ਕੋਈ ਤਨ ਨਾਲ, ਮਨ ਨਾਲ, ਧਨ ਨਾਲ, ਕਿੰਨੀਆਂ ਸੇਵਾਵਾਂ ਚੱਲਦੀਆਂ ਰਹਿੰਦੀਆਂ ਨੇ। ਜੋ ਜਿਹੜੇ ਸੰਤ ਮਹਾਤਮਾ ਬ੍ਰਹਮ ਗਿਆਨੀ ਮਹਾਂਪੁਰਸ਼ ਹੁੰਦੇ ਨੇ, ਸੰਸਾਰ ਦੇ ਭਲੇ ਦੀ ਖਾਤਰ ਸੰਸਾਰ ਤੇ ਆਉਂਦੇ ਨੇ ਤੇ ਸੰਸਾਰ ਦੇ ਭਲੇ ਦੀ ਖਾਤਰ ਸੰਸਾਰ ਦਾ ਭਲਾ ਕਰਕੇ ਸੰਸਾਰ ਨੂੰ ਰੱਬ ਨਾਲ ਜੋੜ ਕੇ ਚਲੇ ਜਾਂਦੇ ਨੇ। ਬੜੀ ਪਾਵਰ ਹੁੰਦੀ ਹੈ ਬ੍ਰਹਮ ਗਿਆਨੀ ਦੀ ਰਸਨਾ ਦੇ ਵਿੱਚ। ਜੋ ਬਚਨ ਮੂੰਹ ਚੋਂ ਕਹਿ ਦਿੱਤਾ ਨਾ ਕਿ ਭਾਈ ਇਦਾਂ ਨਹੀਂ ਇਦਾਂ ਹੋਏਗਾ, ਉਹਨੇ ਹੋ ਕੇ ਹੀ ਰਹਿਣਾ। ਇਸੇ ਕਰਕੇ ਜਿੰਨਾ ਵੀ ਰੱਬ ਦੇ ਪਿਆਰਿਆਂ ਦਾ ਸਤਿਕਾਰ ਕੀਤਾ ਜਾਵੇ, ਮਹਾਂਪੁਰਸ਼ਾਂ ਦੀ ਸੰਗਤ ਕੀਤੀ ਜਾਵੇ, ਨਾਮ ਰਸੀਆਂ ਦੀ ਸੰਗਤ ਕੀਤੀ ਜਾਵੇ, ਉਨਾ ਹੀ ਬਿਹਤਰ ਹੈ। ਕਿਉਂਕਿ ਜਿਹੜਾ ਬੰਦਾ ਮਹਾਂਪੁਰਸ਼ਾਂ ਦੀ ਸੰਗਤ ਕਰਦਾ ਹੈ, ਉਹਨਾਂ ਦੇ ਕੋਲ ਬੈਠ ਕੇ ਪਰਮੇਸ਼ਰ ਦੀਆਂ ਗੱਲਾਂ ਸੁਣਦਾ ਹੈ, ਪਰਮਾਤਮਾ ਦੀ ਬਾਤ ਸੁਣਦਾ ਨਾ, ਉਹ ਤੇ ਬੜੇ ਬੜੇ ਪ੍ਰਸੰਨ ਹੁੰਦੇ ਨੇ ਰੱਬ ਦੇ ਪਿਆਰੇ ਸਾਧੂ ਜਨ ਕਿ ਹਾਂ ਭਾਈ ਇਹ ਪਰਮਾਤਮਾ ਦੇ ਨਾਮ ਦਾ ਅਭਿਲਾਖੀ ਹੈ। ਕਿਉਂਕਿ ਉਹਨਾਂ ਨੇ ਸਾਰੀ ਕਮਾਈ ਪਰਮੇਸ਼ਰ ਦੇ ਨਾਮ ਚੋਂ ਕੀਤੀ ਹੁੰਦੀ ਹੈ ਰੱਬ ਦੇ ਪਿਆਰਿਆਂ ਨੇ। ਇਸ ਕਰਕੇ ਬੰਦਗੀ ਦੇ ਉੱਤੇ ਜ਼ੋਰ ਦੇਣ ਵਾਸਤੇ ਉਹ ਸਾਰਿਆਂ ਨੂੰ ਕਹਿੰਦੇ ਨੇ ਕਿ ਵੱਧ ਤੋਂ ਵੱਧ ਬੰਦਗੀ ਕਰੀਏ, ਸਿਮਰਨ ਕਰੀਏ, ਪਰਮਾਤਮਾ ਦੇ ਨਾਮ ਨਾਲ ਜੁੜੀਏ, ਤਾਂ ਕਿ ਸਾਡਾ ਜਿਹੜਾ ਲੋਕ ਪਰਲੋਕ ਹੈ ਸਵਰ ਜਾਏ। ਗੁਰੂ ਦੇ ਦਰ ਦੇ ਉੱਤੇ ਅਸੀਂ ਪ੍ਰਵਾਨ ਹੋ ਜਾਈਏ, ਗੁਰੂ ਦੀ ਦਰਗਾਹ ਵਿੱਚ ਅਸੀਂ ਪ੍ਰਵਾਨ ਹੋ ਜਾਈਏ। ਇਸ ਕਰਕੇ ਪਿਆਰ ਵਾਲਿਓ, ਇਹ ਗੱਲ ਨੂੰ ਅਸੀਂ ਸਮਝੀਏ ਕਿ ਰੱਬ ਦੇ ਪਿਆਰਿਆਂ ਦੀ, ਮਹਾਂਪੁਰਸ਼ਾਂ ਦੀ ਜਿਹੜੀ ਸੰਗਤ ਹੈ, ਉਹ ਜਿੰਨੀ ਹੋ ਸਕੇ ਉਨੀ ਕਰੀਏ। ਇੱਕ ਵੇਰਾਂ ਇੱਕ ਮਹਾਂਪੁਰਸ਼ ਸੀ ਬਾਬਾ ਸੁੱਖਾ ਸਿੰਘ ਜੀ, ਉਹਨਾਂ ਨੇ ਹਰਖੋਵਾਲ ਵਾਲੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਕਿ ਬਾਬਾ ਜੀ ਸਾਨੂੰ ਕਿਸੇ ਦਰਗਾਹੀ ਮਹਾਂਪੁਰਸ਼ ਦੇ ਦਰਸ਼ਨ ਕਰਾਓ ਜਿਹੜੇ ਜਾਣੀ ਜਾਣ ਹੋਣ, ਧੁਰ ਦਰਗਾਹ ਤੋਂ ਆਏ ਹੋਏ। ਕਹਿੰਦੇ ਇਉਂ ਕਰਿਓ, ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਚਲੇ ਜਾਇਓ, ਉੱਥੇ ਫਲਾਣੀ ਥਾਂ ਤੇ ਇੱਕ ਦਰਖਤ ਹੈ, ਉਹ ਦਰਖਤ ਦੇ ਹੇਠਾਂ ਉਹ ਆ ਕੇ ਬੈਠਣਗੇ। ਤੇ ਬਾਬਾ ਸੁੱਖਾ ਸਿੰਘ ਜੀ ਕਹਿੰਦੇ ਕਿ ਮਹਾਂਪੁਰਸ਼ੋ ਮੈਨੂੰ ਕਿੱਦਾਂ ਪਛਾਣ ਆਏਗੀ? ਕਹਿੰਦੇ ਤੁਸੀਂ ਕੁਛ ਨਹੀਂ ਬੋਲਣਾ, ਤੁਹਾਨੂੰ ਨਾਂ ਲੈ ਕੇ ਬੁਲਾ ਲੈਣਗੇ, ਸਤ ਵਚਨ। ਤੇ ਬਾਬਾ ਸੁੱਖਾ ਸਿੰਘ ਜੀ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ, ਜਿੱਥੇ ਮਹਾਂਪੁਰਸ਼ਾਂ ਨੇ, ਹਰਖੋਵਾਲ ਵਾਲੇ ਮਹਾਂਪੁਰਸ਼ਾਂ ਨੇ ਆਖਿਆ ਸੀ, ਉਸ ਥਾਂ ਤੇ ਜਾ ਕੇ ਬੋਹੜ ਦੇ ਦਰਖਤ ਵੱਲ ਵੇਖਣ ਲੱਗੇ ਤੇ ਇੱਕ ਛੋਟੀ ਜਿਹੀ ਉਮਰ ਦਾ ਬੱਚਾ, ਉਹਦੇ ਹੱਥ ਵਿੱਚ ਸਿਮਰਨਾ ਹੈ ਤੇ ਆ ਕੇ ਉੱਥੇ ਬੈਠ ਜਾਂਦਾ ਹੈ। ਤੇ ਬਾਬਾ ਸੁੱਖਾ ਸਿੰਘ ਜੀ ਸੋਚਦੇ ਨੇ ਕਿ ਇੱਥੇ ਤਾਂ ਇੱਕ ਬੱਚਾ ਆ ਕੇ ਬੈਠ ਗਿਆ, ਛੋਟਾ ਜਿਹਾ ਅਨਭੋਲ ਜਿਹਾ, ਵੀ ਹਰਖੋਵਾਲ ਵਾਲੇ ਮਹਾਂਪੁਰਸ਼ ਕਹਿੰਦੇ ਸੀ ਵੀ ਇੱਥੇ ਧੁਰ ਦਰਗਾਹੀ ਮਹਾਂਪੁਰਸ਼ ਆਉਣਗੇ, ਬੈਠਣਗੇ।
ਚਲੋ ਕਹਿੰਦੇ ਹੋ ਸਕਦਾ ਉਹਨਾਂ ਨੂੰ ਆਉਣ 'ਚ ਸਮਾਂ ਲੱਗ ਜਾਏ, ਮੈਨੇ ਜਲ ਪਾਣੀ ਛਕਿਆ ਵਾਂ। ਤੇ ਉਹ ਪਿੱਠ ਘੁਮਾ ਕੇ ਜਦੋਂ ਜਾਣ ਲੱਗੇ ਨਾ, ਤੇ ਬਾਲ ਅਵਸਥਾ ਸੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੀ। ਕਹਿੰਦੇ ਬਾਬਾ ਸੋਖਾ ਸਿੰਘ ਜੀ ਕਿੱਧਰ ਚੱਲੇ, ਆਓ ਇੱਥੇ ਬੈਠੋ ਆ ਕੇ। ਨਾਂ ਲੈ ਕੇ ਬੁਲਾਇਆ ਜੀ। ਫਿਰ ਉਹ ਵੇਖ ਕੇ ਹੈਰਾਨ ਹੋ ਗਏ ਵੀ ਇੰਨੀ ਛੋਟੀ ਉਮਰ ਦੇ ਵਿੱਚ ਐਡੀ ਵੱਡੀ ਅਵਸਥਾ। ਸੋ ਜਿਹੜੇ ਹੰਸਾਲੀ ਵਾਲੇ ਮਹਾਂਪੁਰਸ਼ ਸੀ, ਇਹਨਾਂ ਦੀ ਅਵਸਥਾ ਹੀ ਬਚਪਨ ਤੋਂ ਹੀ, ਜਨਮ ਤੋਂ ਹੀ ਅਵਸਥਾ ਸੀ, ਜਨਮ ਤੋਂ ਹੀ ਬ੍ਰਹਮ ਗਿਆਨੀ ਸੀਗੇ, ਧੁਰ ਦਰਗਾਹੀ ਮਹਾਂਪੁਰਸ਼ ਸੀਗੇ, ਜਿਨ੍ਹਾਂ ਨੇ ਬੇਅੰਤ ਸੰਗਤਾਂ ਦਾ ਭਲਾ ਕੀਤਾ। ਇਹੋ ਜਿਹੇ ਸਾਧੂਆਂ ਦੀ ਸੰਗਤ ਕਰਕੇ ਆਪਾਂ ਗੁਰੂ ਘਰ ਦੀਆਂ ਖੁਸ਼ੀਆਂ ਦੇ ਪਾਤਰ ਬਣਦੇ ਰਹੀਏ, ਸੇਵਾ ਕਰੀਏ, ਵੱਧ ਤੋਂ ਵੱਧ ਸਿਮਰਨ ਕਰੀਏ, ਤਾਂ ਕਿ ਸਾਡਾ ਜਿਹੜਾ ਇਹ ਜੀਵਨ ਹੈ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਜਾਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।